aam adami party ਨੇ ਬਹੁਤ ਸੋਹਣਾ ਉਪਰਾਲਾ ਕੀਤਾ ਅਤੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਲੈ ਕੇ ਆਏ ਨੇ। ਇਹਦੇ ਵਿੱਚ ਕੀ ਆ, ਦਸ ਲੱਖ ਤੱਕ ਦਾ ਬੀਮਾ ਮਿਲੂਗਾ ਸਾਰਿਆਂ ਨੂੰ, ਮੁਫਤ ਇਲਾਜ ਹੋਇਆ ਕਰੂਗਾ ਹੋਸਪਿਟਲਾਂ ਵਿੱਚ, ਸਰਕਾਰੀ ਹੋਸਪਿਟਲਾਂ ਵਿੱਚ। ਜਿੱਦਾਂ ਕਿ ਪਹਿਲਾਂ ਆਯੁਸ਼ਮਾਨ ਕਾਰਡ ਬਣਦਾ ਸੀ, ਉਹਦੀ ਪੰਜ ਲੱਖ ਕੀਮਤ ਹੁੰਦੀ ਸੀਗੀ, ਵੀ ਉਹ ਵੀ ਕਿਸੇ ਕਿਸੇ ਉਹ 'ਤੇ ਆਪਰੇਸ਼ਨ 'ਚ ਜਾਂ ਕਿਸੇ ਕਿਸੇ ਚੀਜ਼ 'ਚ ਮਿਲਦਾ ਹੁੰਦਾ ਸੀਗਾ ਉਹਦਾ ਬੈਨੀਫਿਟ। ਪਰ ਇਹ ਦਸ ਲੱਖ ਦੇ ਕਾਰਡ ਨਾਲ ਸਾਰੇ ਆਪਾਂ ਨੂੰ ਬੈਨੀਫਿਟ ਮਿਲਿਆ ਕਰਨਗੇ, ਮੁੱਖ ਵੀ ਸਹੂਲਤਾਂ ਸਾਰੀਆਂ ਮਿਲ ਜਿਆ ਕਰਨਗੀਆਂ ਇਹਦੇ ਵਿੱਚ ਇਲਾਜ ਦੀਆਂ। ਹਰੇਕ ਇਹ 'ਤੇ ਕੋਈ ਪਾਬੰਦੀ ਨਹੀਂ ਲੱਗੀ, ਹਰੇਕ ਬੰਦਾ ਇਹ ਬਣਵਾ ਸਕਦਾ। ਹੁਣ ਕੈਂਪ ਲੱਗਣਗੇ, ਅੱਜ ਇਹਦੀ ਅਨਾਉਂਸਮੈਂਟ ਹੋ ਰਹੀ ਆ। ਪਹਿਲਾਂ ਅੱਠ ਨੌ ਤਰੀਕ ਨੂੰ ਬਣਨੇ ਸੀ, ਪਰ ਡਿਲੇ ਹੋ ਗਿਆ ਸੀਗਾ ਥੋੜ੍ਹਾ ਜਿਹਾ ਕੁਛ ਕਾਰਨਾਂ ਕਰਕੇ, ਉਹਨੇ ਦੁਬਾਰੇ ਸਟਾਰਟ ਕੀਤੇ ਨੇ। ਅੱਜ ਸੀ ਐਮ ਮੋਹਾਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਇਹਨੂੰ ਉਹ ਕਰ ਦੇਣਗੇ, ਹਰੀ ਝੰਡੀ ਦੇ ਦੇਣਗੇ। ਅੱਜ ਤੋਂ ਇਹ ਬਣਨੇ ਸ਼ੁਰੂ ਹੋ ਜਾਣਗੇ ਅਤੇ ਇਹਦੇ ਵਿੱਚ ਆਮ ਲੋਕਾਂ ਨੂੰ ਬਹੁਤ ਜ਼ਿਆਦਾ ਸਹੂਲਤਾਂ ਮਿਲਣਗੀਆਂ, ਬਹੁਤ ਜ਼ਿਆਦਾ ਬੈਨੀਫਿਟ ਹੋਊਗਾ ਬਾਈ। ਕਈਆਂ ਤੋਂ ਹੁਣ ਇਲਾਜ ਤੋਂ ਅਧੂਰੇ ਰਹਿ ਜਾਂਦੇ ਸੀਗੇ, ਉਹਨਾਂ ਦੀ ਮੌਤ ਹੋ ਜਾਂਦੀ ਸੀ ਹੈ ਨਾ, ਬਿਨਾਂ ਇਲਾਜ ਤੋਂ ਰਹਿ ਜਾਂਦੇ ਅਤੇ ਅਗਲੇ ਕੋਲ ਨਹੀਂ ਹੁੰਦੇ ਸੀ ਦੋ ਤਿੰਨ ਲੱਖ ਰੁਪਇਆ। ਇਹਦੇ ਨਾਲ ਹੁਣ ਸਾਰੇ ਪਰਿਵਾਰ ਨੂੰ ਸਹੂਲਤਾਂ ਮਿਲਿਆ ਕਰਨਗੀਆਂ। ਮੈਡੀਕਲ ਸਹੂਲਤਾਂ 'ਚ ਤਾਂ ਬਈ ਇਹਨਾਂ ਨੇ ਗੱਲ ਸਹੀ ਹੈ, ਇਹਨਾਂ ਨੇ ਪੂਰੇ ਵੱਟ ਕੱਢਤੇ ਹੋਸਪਿਟਲਾਂ ਦੇ, ਜਿਵੇਂ ਪੀ ਜੀ ਆਈ ਘਾਬ ਦਾ ਵੀ ਵਧੀਆ ਬਣਾਇਆ ਅਤੇ ਹੋਰ ਵੀ। ਅਤੇ ਇਹਨਾਂ ਦੇ ਇਹਨਾਂ ਨੇ ਮੁਹੱਲਾ ਕਲੀਨਿਕ, ਚਾਹੇ ਹੋਰ ਕੰਮ ਹੋਏ ਨਹੀਂ ਹੋਏ ਹੈ ਨਾ, ਉਹ ਗੱਲ ਵੱਖਰੀ ਆ, ਪਰ ਸਿਹਤ ਵਾਲੇ ਪੱਖੋਂ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਬਹੁਤ ਸੋਹਣਾ। ਅਤੇ ਹੁਣ ਜਗ੍ਹਾ ਜਗ੍ਹਾ 'ਤੇ ਹੁਣ ਪ੍ਰਾਈਵੇਟ ਹਸਪਤਾਲਾਂ 'ਚ ਲੁੱਟ ਨਹੀਂ ਹੋਇਆ ਕਰੂਗੀ ਅਤੇ ਇਲਾਜ ਕਨੀਓ ਕੋਈ ਨਹੀਂ ਰਹੂਗਾ। ਅਤੇ ਇਹਦੇ ਵਿੱਚ ਪ੍ਰਾਈਵੇਟ ਹੋਸਪਿਟਲਾਂ 'ਚ ਵੀ ਇਹ ਕਾਰਡ ਚੱਲਿਆ ਕਰਨਗੇ। ਇਹਨਾਂ ਦੀ ਲਿਸਟ ਬਣਾ ਕੇ ਹੁਣ ਆਪਦੀ ਉਹ 'ਤੇ ਵੈਬਸਾਈਟ 'ਤੇ ਪਾ ਦੇਣਗੇ ਵੀ ਕਿਹੜੇ ਕਿਹੜੇ ਹੋਸਪਿਟਲਾਂ 'ਚ ਇਹ ਚੱਲਿਆ ਕਰੂਗਾ ਕਾਰਡ। ਮੋਸਟਲੀ ਜ਼ਿਆਦਾ ਸਰਕਾਰੀਆਂ ਅਤੇ ਕੁਛ ਪ੍ਰਾਈਵੇਟ ਜਿਹੜੇ ਵੱਡੇ ਹੋਸਪਿਟਲ ਉਹਨਾਂ ਵਿੱਚ ਚੱਲਿਆ ਕਰੂਗਾ ਅਤੇ ਲਗਭਗ ਜਿਹੜੇ ਮਸ਼ਹੂਰ ਨੇ ਸਾਰੇ ਉਹਨਾਂ ਦੇ ਵਿੱਚ ਚੱਲਿਆ ਕਰੂਗਾ। ਗਰੀਬਾਂ ਅਤੇ ਆਮ ਲੋਕਾਂ ਨੂੰ ਇਹਦਾ ਬਹੁਤ ਬੈਨੀਫਿਟ ਹੋ ਜਾਣਾ ਅਤੇ ਸਭ ਦਾ ਇਲਾਜ ਹੋ ਜਾਣਾ। ਆਪਾਂ ਕੋਈ ਜ਼ਿਆਦਾ ਸਪੋਰਟਰ ਨਹੀਂ ਹੈਗੇ ਹੈ ਨਾ ਵੀ ਆਪਾਂ ਆਮ ਆਦਮੀ ਦੇ, ਪਰ ਇਹ ਕੰਮ ਉਹਨਾਂ ਦਾ ਬਹੁਤ ਸੋਹਣਾ ਅਤੇ ਪੂਰਾ ਘੈਂਟ ਕੰਮ ਆ ਯਾਰ ਇਹ। ਇਹਦੀ ਤਾਂ ਸਰਾਹਨਾ ਬਣਦੀ ਹੈ, ਚਾਹੇ ਇਹਨਾਂ ਨੇ ਕੀਤਾ ਕੁਝ ਨਹੀਂ ਕੀਤਾ, ਪਰ ਜਿਹੜੀ ਆਹ ਸਕੀਮ ਲੈ ਕੇ ਆਏ ਨੇ, ਇਹਦੇ ਨਾਲ ਗਰੀਬਾਂ ਨੂੰ ਅਤੇ ਆਮ ਲੋਕਾਂ ਨੂੰ ਬਹੁਤ ਬੈਨੀਫਿਟ ਆ। ਬਾਕੀ ਤੁਸੀਂ ਆਪਦੀ ਰਾਏ ਦੱਸ ਦਿਓ, ਤੁਹਾਨੂੰ ਕਿੱਦਾਂ ਲੱਗੀ ਇਹ ਸਕੀਮ, ਵਧੀਆ ਜਾਂ ਨਹੀਂ।